ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆ ਦੇਖੋ ਜੀ, ਵੰਸ਼ ਦੀ ਤੇ ਭੂਆ ਜੀ ਦੇ ਗਏ ਆਪਾਂ ਨੂੰ ਅੰਬੀਆਂ ਛੋਟੀਆਂ ਛੋਟੀਆਂ ਖਾਣ ਲਈਆਂ ਤੇ ਵੰਸ਼ ਲੈ ਰਿਹਾ ਨਜ਼ਾਰੇ, ਲੁਤਫ ਉਠਾ ਰਿਹਾ। ਵੰਸ਼ ਜੀ, ਕਿੱਦਾਂ ਲੱਗ ਰਹੀਆਂ?
ਬਹੁਤ ਆ।
ਭੂਆ ਜੀ thank you ਕਰ ਦਿਓ ਵਲੌਗ ਚੱਲਦੇ ਚੱਲਦੇ ਚ।
ਓਏ thank you.
ਤੇ ਕਿੰਨੇ ਮਿੱਠੀਆਂ ਨੇ?
ਬਹੁਤ ਹੀ ਜ਼ਿਆਦਾ ਮਿੱਠੀਆਂ।
ਵੰਸ਼ ਦੋ ਲੈ ਕੇ ਆਇਆ ਸੀ, ਇੱਕ ਇਹਨੂੰ ਆਖਿਆ ਮੈਂ ਕਿਹਾ ਮੈਨੂੰ ਦੇ ਦੇ, ਮੈਂ ਵੀ ਖਾਣੀ ਆ। ਤੇ ਆਪਾਂ ਖਾਂਦੇ ਆ। ਤੇ ਅੰਬੀਆਂ ਕਿਹਨੂੰ ਕਿਹਨੂੰ ਪਸੰਦ ਨੇ ਆਪਾਂ ਨੂੰ ਕਮੈਂਟ ਹੀ ਦੱਸਿਓ। ਛੋਟੀਆਂ ਛੋਟੀਆਂ ਅੰਬੀਆਂ ਬੜੀਆਂ ਸਵਾਦ ਹੁੰਦੀਆਂ ਦੋਸਤੋ। ਤੇ ਅੱਜ ਦਾ ਵਲੌਗ ਬੜਾ ਘੈਂਟ ਹੋਣ ਵਾਲਾ ਤੇ ਆਪਣੇ ਨਾਲ ਬਣੇ ਰਹੋ।
ਬਣੇ ਰਹੇ।
ਹਾਂਜੀ, ਤੇ ਕਿੱਦਾਂ? ਤੇ ਬੱਦਲ ਬਹੁਤ ਸੋਹਣੇ ਹੋ ਚੁੱਕੇ ਨੇ ਤੇ meeh ਆਉਣ ਦੇ ਪੂਰੇ ਬਣ ਗਏ ਚਾਂਸ, ਕਿਉਂਕਿ ਗਰਮੀ ਜਿਹੜੀ ਅੰਤਾਂ ਦੀ ਸੀ। ਤੁਸੀਂ ਦੇਖ ਸਕਦੇ ਹੋ ਹਵਾ ਪੂਰੀ ਵਗੀ ਜਾਂਦੀ ਆ। ਤੇ ਆਪਾਂ ਦਿਖਾ ਦਈਏ ਗਵਾਂਢੀਆਂ ਦੇ ਕਰਦੇ ਪਏ ਪਲਾਸਟਰ ਵਿਚਾਰਿਆਂ ਦੇ ਅੱਜ, ਤੇ ਉਹ ਵਿਚਾਰੇ ਪਲਾਸਟਰ ਨਾਲ ਖੁਰੇ ਦੇ ਥੱਲੇ ਵਿਚਾਰੇ ਇੰਤਜ਼ਾਮ ਕਰ ਰਹੇ ਆ ਮਿਸਤਰੀ ਭਰਾ ਜਿਹੜੇ ਬੰਦੇ ਲੱਗੇ ਆ। ਤੇ ਅਸੀਂ ਭਰਨ ਲੱਗੇ ਸੀ ਪੂਲ ਅੱਜ ਮੈਂ ਤੇ ਵੰਸ਼ਦੀਪ ਆ ਦੇਖੋ, ਕਿਉਂਕਿ ਵੰਸ਼ਦੀਪ ਕਹਿੰਦਾ ਗਰਮੀ ਬੜੀ ਹੋ ਗਈ ਹੈ ਤੇ ਪੂਲ ਚਲਾਉਣ ਪਾਉਣਾ ਪਾਣੀ। ਤੇ ਫਿਰ ਅਸੀਂ ਵੀ ਬੱਦਲ ਨੂੰ ਵੇਖ ਕੇ ਤੇ ਰੁਕ ਗਏ। ਤੁਸੀਂ ਦੇਖਦੇ ਹੋ ਬੱਦਲ ਬਹੁਤ ਜ਼ਿਆਦੇ ਹੋ ਚੁੱਕਿਆ ਤੇ ਬੱਦਲ ਗੱਜੀ ਵੀ ਜਾਂਦਾ ਹੈ। ਬੜਾ ਸੋਹਣਾ ਮੌਸਮ ਹੋ ਚੁੱਕਿਆ ਹੈ ਤੇ ਗਰਮੀ ਤੋਂ ਰਾਹਤ ਮਿਲਣ ਦੇ ਜਿਹੜੇ ਫੁੱਲ ਚਾਂਸ ਆ ਦੋਸਤੋ। ਤੇ ਜੇ meeh ਪੈਂਦਾ ਤੇ meeh ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, meeh ਦੇ ਵਿੱਚ ਵਲੌਗ ਆਪਾਂ ਤੁਹਾਨੂੰ, ਤੇ ਬਣੇ ਰਹੋ ਆਪਣੇ ਨਾਲ ਦੋਸਤੋ। ਤੇ ਬੜੀ ਸੋਹਣੀ ਹਵਾ ਵਗਦੀ ਕਰਕੇ ਆਪਾਂ ਵੀ ਕੁਰਸੀ ਡਾਹ ਲਈ ਬਾਹਰ, ਤੇ ਆ ਦੇਖੋ ਬਾਹਰ ਬੈਠੇ ਆਪਾਂ ਕੁਰਸੀ ਤੇ, ਤੇ ਮੌਸਮ ਲੈਣ ਨਜ਼ਾਰਾ। ਤੇ ਤੁਹਾਡੇ ਵੀ ਤੁਸੀਂ ਦੋਸਤੋ ਦੱਸੋ ਤੁਹਾਡੇ ਏਰੀਆ 'ਚ ਕਿਤੇ meeh ਪੈ ਰਿਹਾ ਹੈਗਾ ਤਾਂ ਜ਼ਰੂਰ ਦੱਸਣਾ। ਤੇ ਸਾਡੇ ਤਾਂ ਅੱਜ ਕਾਫੀ ਦਿਨ 10-12 ਦਿਨਾਂ ਬਾਅਦ ਰੱਬ ਨੇ ਬੱਦਲ ਜਿਹੇ ਦਿਖਾਏ ਆ। ਪਹਿਲਾਂ ਤਾਂ ਜਾਣੀ ਕਹਿਣ ਦਾ ਮਤਲਬ ਬਹੁਤ ਬੁਰਾ ਹਾਲ ਸੀ ਗਰਮੀ ਨਾਲ, ਤੇ ਗਰਮੀ ਨੇ ਸਿਰਾ ਹੀ ਕਰਾਇਆ ਪਿਆ ਸੀ। ਤੇ ਹੁਣ ਵੰਸ਼ਦੀਪ ਜੀ ਵੀ ਪੜ੍ਹ ਕੇ ਆ ਚੁੱਕੇ। ਹੈਲੋ ਵੰਸ਼। ਵੰਸ਼ਦੀਪ ਵੀ ਪੜ੍ਹਦੇ ਪਏ ਸੀ ਤੇ ਮੈਂ ਕਿਹਾ ਚਲੋ ਆਪਾਂ ਬਾਹਰੋਂ ਚ ਵਲੌਗ ਬਣਾ ਲਈਏ। ਤੇ ਵੰਸ਼ ਆ ਚੁੱਕਿਆ ਹੁਣ, ਦੇਖੋ ਤੁਸੀਂ। ਹੁਣ ਵੰਸ਼ ਵੀ ਕਰੂਗਾ ਮਸਤੀ ਹਵਾ ਵਗਦੀ ਚ। ਵੰਸ਼ meeh 'ਚ ਨਹਾਏਗਾ ਜੇ meeh ਆ ਗਿਆ ਤਾਂ?
Yeah, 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 man.
ਦੇਖੋ ਜੀ ਵੰਸ਼ meeh 'ਚ ਨਹਾਉਣ ਨੂੰ ਪੂਰਾ ਤਿਆਰ ਆ। ਚਲੋ ਆਪਾਂ meeh ਦਾ ਕਰਦੇ ਹਾਂ ਇੰਤਜ਼ਾਮ। ਵੰਸ਼, ਮੌਸਮ ਹੋ ਗਿਆ ਔਸਮ।
ਬਹੁਤ ਹੀ ਜ਼ਿਆਦਾ ਔਸਮ।
ਦੇਖੋ ਜੀ ਵੀ ਆ ਗਏ ਤੇ ਵੰਸ਼ ਨੇ ਕਰਤੀ ਸ਼ੁਰੂ ਮਸਤੀ। ਹਾਂਜੀ, ਪੈਦਲ ਆਂਦੇ ਪੁੱਤ, ਫਿਰ ਸ਼ੁਰੂ ਹੀ ਹੋਇਆ ਆ। ਦੇਖੋ ਦੇਖੋ ਪਾਉਂਦਾ ਪਹਿਲਾਂ।
Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No rush, go and move dumb. Back and forth, push and shove. Make your peace and love turn to peace and gloves. Now you gotta do a run up.
ਚੱਲ ਚੱਲ, ਬਣਾ ਸਰਕਸ, ਕੌਣ ਹੁੰਦਾ। ਆ ਟਿੱਡੀ ਭਲਵਾਨ ਸਾਈਕਲ ਦੇ ਕਰਤੱਵ ਦਿਖਾਉਂਦਾ ਆ। ਦੇਖੋ ਵੰਸ਼ਦੀਪ ਭਾਈ ਪੂਰੀ ਮਸਤੀ ਦੇ ਮੂਡ 'ਚ ਆ, ਕਿਉਂਕਿ meeh ਥੋੜ੍ਹਾ ਥੋੜ੍ਹਾ ਪੈਂਦਾ ਕਰਕੇ, ਤੇ ਉਹ ਕਹਿੰਦਾ ਮੈਂ ਪੂਲ 'ਚ ਜਿੰਨਾ ਕੁ ਪਾਣੀ ਭਰਿਆ ਉਸੇ ਨਹਾ ਲੈਣਾ। ਦੇਖ ਸਕਦੇ ਤੁਸੀਂ। meeh ਕਣੀਆਂ ਦੋਸਤੋ ਹਜੇ, ਦੇਖੋ ਹਜੇ ਕਣੀਆਂ ਆ ਕੇ ਫਿਰ ਹਟ ਗਈਆਂ ਇੱਕ ਵਾਰੀ। ਬੱਦਲ ਪੂਰਾ ਚੜ੍ਹ ਕੇ ਆਇਆ, ਜੇ ਪੈ ਜੇ ਤਾਂ ਬਾਹਲੀ ਵਧੀਆ ਗੱਲ ਆ, ਤੇ ਪੈਣ ਦੇ ਚਾਂਸ ਹੈਗੇ ਆ meeh. ਤੁਹਾਨੂੰ ਦਿਖਾਉਂਦੇ ਆ ਤੇ ਬਣੇ ਰਹੋ ਨਾਲ ਆਪਣੇ। ਵਾਂ ਜੀ, ਤੂੰ ਤਾਂ meeh ਪੈਣੋਂ ਹਟਾਤਾ।
ਪਊਗਾ, ਪਊਗਾ।
ਪਊਗਾ ਕਿੰਨੇ ਟਾਈਮ ਤੱਕ? ਅੱਗੇ ਇਸ ਵੇਲੇ ਦੋਸਤੋ ਖੜ੍ਹ ਨਹੀਂ ਹੁੰਦਾਗਾ। 4 ਕੁ ਵਜੇ ਦੇ ਕਰੀਬ ਵੀ ਮੌਸਮ ਇੰਨੀ ਗਰਮੀ ਹੁੰਦੀ, ਬੁਰਾ ਹਾਲ ਹੁੰਦਾ। ਤੇ ਅੱਜ ਦੇਖੋ ਥੋੜ੍ਹੀ ਹਵਾ ਵਗਣ ਦੇ ਕਣੀਆਂ ਪੈਣ ਨਾਲ ਮੌਸਮ ਜਿਹੜਾ ਘੈਂਟ ਹੋਣ ਦੇ ਕਾਰਨ ਆਪਾਂ ਦੇਖੋ ਅੱਜ ਗਲੀ 'ਚ ਵੀ ਖੜ੍ਹੇ ਆ ਤੇ ਦਰਖਤ ਵੇਖੋ ਲਹਿਰਾ ਰਹੇ ਨੇ ਦੋਸਤੋ meeh ਦਾ ਮੌਸਮ ਕਰਕੇ। ਤੇ ਚਲੋ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ meeh ਵਾਹਵਾ ਸਾਰਾ ਪੈ ਜੇ ਤੇ ਗਰਮੀ ਤੋਂ ਰਾਹਤ ਹਟ ਜੇ। ਕਰ ਕਿਵੇਂ ਆ? ਠੀਕ ਠਾਕ ਆ? ਰਮਨ ਵੀ ਗਰਮੀ ਚ ਦੋਸਤ ਨਜ਼ਾਰੇ ਲੈਂਦਾ ਫਿਰਦਾ ਤੇ ਆਹ ਦੇਖੋ ਪੰਗੇ ਲੈਂਦਾ ਆ।
Oh my God! Wow!
ਦੋਸਤੋ ਆਏ ਸੀਗੇ ਸ਼ਹਿਰ ਤਲਵੰਡੀ ਭਾਈ, ਇੱਥੇ ਦੋਸਤ ਕੁਛ ਕ੍ਰਿਕਟ ਖੇਡਦੇ ਪਏ ਸੀਗੇ ਤੇ ਮੈਂ ਕਿਹਾ ਚਲੋ ਕਿਉਂ ਨਾ ਮੈਚ ਦੇਖ ਕੇ ਆਂਦਾ ਜਾਵੇ, ਥੋੜ੍ਹਾ ਜਿਹਾ ਰੌਣਕ ਮੇਲਾ ਮੈਂ ਵੇਖਣ ਆ ਗਿਆ। ਇੱਥੇ ਮੁੰਡੇ ਜਾਣਦੇ ਸੀ, ਚਲੋ ਆਪਾਂ ਇੱਥੇ ਆ ਗਏ। ਤੇ ਤਾਂ ਕਰਕੇ ਦੋਸਤ ਮਿੱਤਰ ਸਾਰੇ ਇੱਥੇ ਬੈਠੇ, ਰੌਣਕ ਮੇਲਾ ਲੱਗਾ ਸਰਕਾਰੀ ਸਕੂਲ ਦੇ ਵਿੱਚ। ਬਹਿਣ ਨੂੰ ਪੌੜੀਆਂ ਪੂੜੀਆਂ ਬਹੁਤ ਵਧੀਆ ਬਣੀਆਂ ਤੇ ਟੂਰਨਾਮੈਂਟ ਹੁੰਦਾ, ਬੜਾ ਮਜ਼ਾ ਆਉਂਦਾ। ਆਹ ਦੇਖ ਮੁੰਡੇ ਚੱਕਤਾ ਸ਼ਾਟ, ਸ਼ਾਟ ਬਹੁਤ ਵਧੀਆ। ਤੇ ਦੋਸਤੋ ਘੰਟਾ ਹੋ ਗਿਆ ਬੱਦਲ ਬੁੱਦਲ ਜਿਹੇ ਹੋ ਕੇ ਹਟ ਗਏ, ਜਿਹੜਾ meeh ਤਾਂ ਨਹੀਂ ਪਿਆ ਸੀਗਾ। ਤੇ ਪਰ ਆਪਾਂ ਫਿਰ ਆ ਗਏ ਮੈਚ ਵੇਖਣ ਮੁੰਡਿਆਂ ਦਾ, ਕ੍ਰਿਕਟ ਮੁੰਡੇ ਖੇਡੀ ਜਾਂਦੇ ਆ। ਵੈਸੇ ਮੌਸਮ ਠੀਕ ਹੋ ਗਿਆ ਜੀ। ਤੇ ਮੌਸਮ ਦੇ ਨਾਲ ਦੇਖੋ ਤੁਸੀਂ ਸਾਰਾ ਕੁਝ ਕਿੰਨਾ ਵਧੀਆ ਵਧੀਆ ਲੱਗਦਾ, ਦਰਖਤ ਕਿੰਨੇ ਹਰੇ ਭਰੇ ਲੱਗਦੇ ਨੇ, ਤੇ ਦੇਖ ਸਕਦੇ ਹੋ ਦੋਸਤੋ।
ਬਹੁਤ ਹੀ ਸ਼ਾਨਦਾਰ ਸਕੂਲ ਤਲਵੰਡੀ ਸ਼ਹਿਰ ਦਾ ਤੇ ਬਹੁਤ ਹੀ ਸ਼ਾਨਦਾਰ ਗਰਾਊਂਡ ਇੱਧਰ ਮਗਰਲੇ ਪਾਸੇ ਆਪਣੇ, ਜੇ ਤੁਹਾਨੂੰ ਦਿਸਦਾ ਹੋਵੇ ਤਾਂ ਤੁਹਾਨੂੰ ਅੱਗੇ ਵੀ ਜਾ ਕੇ ਦਿਖਾ ਦਿੰਨੇ ਆਪਾਂ, ਕੋਸ਼ਿਸ਼ ਕਰਦੇ ਹਾਂ ਦੋਸਤੋ। ਆਹ ਗਰਾਊਂਡ ਪੂਰਾ ਘੈਂਟ ਗਰਾਊਂਡ ਆ ਜੀ। ਦੋਸਤੋ ਘੁੰਮ ਫਿਰ ਲਏ ਆਪਾਂ ਤੇ ਗਰਾਊਂਡ ਦੇ ਵਿੱਚ, ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਕਿਉਂਕਿ ਜਿਹੜੇ ਵੰਸ਼ਦੀਪ ਦੇ ਆ ਜਾਂਦੇ ਆ ਫੋਨ, ਉਹ ਉੱਧਰ ਜਾਂਦਾ ਜਦੋਂ ਮੈਂ ਥੋੜ੍ਹੇ ਟਾਈਮ ਬਾਹਰ ਆਇਆ ਤੇ ਉਹ ਕਹਿੰਦਾ ਜਲਦੀ ਘਰੇ ਆਓ ਪਾਪਾ, ਤੇ ਆਪਾਂ ਚੱਲਦੇ ਹਾਂ ਘਰੇ ਦੋਸਤੋ। ਤੇ ਘਰੇ ਜਾ ਕੇ ਆਪਾਂ ਕੁਛ ਗੱਲਾਂ ਹੋਰ ਤੁਹਾਡੇ ਨਾਲ ਕਰਕੇ ਤੇ ਵਲੌਗ ਦਾ ਕਰਾਂਗੇ ਐਂਡ, ਤੇ ਸੁਬਾਹ ਤੁਹਾਡੇ ਲਈ ਆਪਾਂ ਕਰਾਂਗੇ ਰੂਬਰੂ ਦੋਸਤੋ। ਜਿਹੜੇ ਨਵੇਂ ਭੈਣ ਭਰਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਸਾਰੇ ਜਾਣੇ ਜੀ। ਜੇ ਆਪਣੇ vlogs ਵਧੀਆ ਲੱਗਣ ਤਾਂ ਆਪਾਂ ਜਿਹੜਾ ਕੱਲ੍ਹ ਵਾਲਾ ਵਲੌਗ ਪਾਇਆ ਉਹ ਵੀ ਬੜਾ ਵਧੀਆ, ਆਪਾਂ ਜੀਰੇ ਕਾਰਨੀਵਲ ਵੇਖ ਕੇ ਆਏ ਆ, ਉਹ ਵੀ ਦੇਖਿਓ ਦੋਸਤੋ, ਬੜਾ ਘੈਂਟ ਵਲੌਗ ਆ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ ਜੀ। ਚਲੋ ਮਿਲਦੇ ਆ ਘਰੇ ਜਾਣ ਤੋਂ ਬਾਅਦ, ਨਾਲ ਵਲੌਗ ਦਾ ਕਰਦੇ ਐਂਡ ਦੋਸਤੋ। ਆਪਾਂ ਆ ਗਏ ਘਰੇ, ਟੈਂਕੀ ਭਰ ਗਈ ਸੀ ਤੇ ਮੋਟਰ ਕਰਤੀ ਆ ਬੰਦ ਦੋਸਤੋ। ਤੇ ਆਪਾਂ ਮੋਟਰਸਾਈਕਲ ਲਾ ਕੇ ਹੁਣੇ ਹੀ ਪਹੁੰਚੇ ਘਰੇ। ਮੈਂ ਦੋਸਤਾਂ ਨੂੰ ਦੱਸ ਦਈਏ ਆਪਾਂ ਰੌਣਕ ਮੇਲਾ ਵੇਖ ਆਏ ਆ ਸ਼ਹਿਰ ਤੇ ਬੂਟਿਆਂ ਨੂੰ ਪਾਉਣ ਲੱਗੇ ਸੀ ਪਾਣੀ। ਆਪਾਂ ਪਹਿਲਾਂ ਸੋਚਿਆ ਸੀ ਚਲੋ meeh 'ਚ ਪੈ ਜੂ, ਗੱਲਾਂ 'ਚ meeh ਦੀਆਂ ਕੀਤੀਆਂ ਦੋਸਤੋ ਤੁਹਾਡੇ ਨਾਲ ਸਾਰੀਆਂ ਵੀ meeh ਪੈ ਗਿਆ ਤੇ ਚਲੋ ਬੂਟਿਆਂ ਨੂੰ ਪਾਣੀ ਪੈ ਜੂਗਾ, ਪਰ ਨਹੀਂ ਪਿਆ। ਤੇ ਆਪਾਂ ਹੁਣ ਪਾ ਦਿੰਨੇ ਆ ਆਪਣੇ ਨਾ ਬੂਟਿਆਂ ਨੂੰ ਪਾਣੀ। ਦੇਖੋ ਵਿਚਾਰੇ ਸੁੱਕੇ ਪਏ ਨੇ, ਵੈਸੇ ਤਾਂ ਮੈਂ ਡੇਲੀ ਪਾ ਦਿੰਦਾ, ਪਰ ਗਰਮੀ ਹੋਣ ਦਿਨੇ ਨਾ ਬਹੁਤ ਫਰਕ ਪੈ ਜਾਂਦਾ। ਤੇ ਚਲੋ ਜੀ ਆਪਾਂ ਇਹਨਾਂ ਨੂੰ ਪਾ ਕੇ ਪਾਣੀ ਤੇ ਹੁੰਨੇ ਆ ਵਿਹਲੇ ਤੇ ਵਲੌਗ ਦਾ ਕਰਦੇ ਆ ਆਪਾਂ ਐਂਡ ਦੋਸਤੋ। ਦੁਬਾਰਾ ਫਿਰ ਕਹਿੰਦੇ ਜੇ ਅੱਜ ਦਾ ਆਪਣਾ ਵਧੀਆ ਲੱਗਿਆ ਵਲੌਗ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ, ਮਿਲਦੇ ਕਿਸੇ ਨਵੇਂ ਵਲੌਗ ਦੇ ਵਿੱਚ।
मजा आया। और मैं ये जो मजा है हिंदुस्तान के हर व्यक्ति को।